ਹੈਲੋ ਸਾਰੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਤਿੰਨ ਲੈ ਲਏ ਆਪਾਂ ਆਲੂ ਤੇ ਤਿੰਨ ਲੈ ਲਏ ਸ਼ਲਗਮ, ਤੇ ਇਹਨਾਂ ਦੀ ਬਣਾਵਾਂਗੇ ਅੱਜ ਆਪਾਂ ਸਬਜ਼ੀ। ਤੇ ਆਲੂ ਧਰ ਦਾਂਗੇ ਆਪਾਂ ਉਬਲਣੇ। ਆਲੂਆਂ ਨੂੰ ਉਬਾਲਾਂਗੇ, ਉਬਾਲ ਕੇ ਸ਼ਲਗਮ ਉਵੇਂ ਹੀ ਪਾਵਾਂਗੇ। ਤੇ ਫਿਰ ਆਪਾਂ ਪਹਿਲਾਂ ਆਲੂ ਉਬਲਣੇ ਧਰਦੇ ਹਾਂ, ਬਾਕੀ ਫਿਰ ਤੁਹਾਨੂੰ ਦੱਸਾਂਗੇ ਕਿਵੇਂ ਸਬਜ਼ੀ ਬਣਦੀ ਹੈ। ਲਓ ਜੀ, ਆਲੂ ਆਪਾਂ ਧਰਤੇ ਉਬਲਣੇ, ਆਲੂ ਉਬਲ ਜਾਂਦੇ ਆ। ਫਿਰ ਉਸ ਤੋਂ ਬਾਅਦ ਹੁਣ ਆਪਾਂ ਲਸਣ ਪਿਆਜ਼ ਦੀ ਕਟਿੰਗ ਕਰਦੇ ਉਹਨਾਂ ਟਾਈਮ। ਲੈ ਲਿਆ ਜੀ ਆਪਾਂ ਪਿਆਜ਼ ਛੋਟੇ ਛੋਟੇ ਪੰਜ ਛੇ, ਲਸ ਅਦਰਕ, ਲਸਣ ਤੇ ਟਮਾਟਰ, ਠੀਕ ਹੈ। ਦੋ ਦੋ ਤਿੰਨ ਵਿੱਚ ਹਰੀਆਂ ਮਿਰਚਾਂ ਪਾ ਦਾਂਗੇ। ਇਹ ਮਸਾਲੇ ਨੂੰ ਆਪਾਂ ਬੀਟ ਕਰ ਲੈਂਦੇ ਹਾਂ, ਠੀਕ ਹੈ। ਤੇ ਬੀਟ ਕਰ ਬੀਟ ਕਰਕੇ ਫਿਰ ਆਪਾਂ ਤੜਕਾ ਲਾਵਾਂਗੇ। ਲਓ ਜੀ, ਆਲੂ ਆਪਣੇ ਉਬਲ ਗਏ ਆ ਤੇ ਇਹਨਾਂ ਨੂੰ ਆਪਾਂ ਛਿੱਲ ਲਾਂਗੇ ਤੇ ਨਾਲੇ ਆਪਾਂ ਸ਼ਲਗਮਾਂ ਦੀ ਕੱਟ ਕਟਿੰਗ ਕਰ ਲਾਂਗੇ। ਤੇ ਮਸਾਲਾ ਆਪਾਂ ਮਿਕਸੀ 'ਚ ਪਾ ਕੇ ਬੀਟ ਕਰ ਲਿਆ ਤੇ ਇੱਧਰ ਆਪਾਂ ਕੁੱਕਰ ਦੇ ਵਿੱਚ ਤੇਲ ਪਾਤਾ ਤੇ ਤੇਲ ਗਰਮ ਹੋ ਜਾਊਗਾ, ਵਿੱਚ ਆਪਾਂ ਤੜਕਾ ਪਾ ਦਾਂਗੇ। ਤੇ ਫਿਰ ਆਪਾਂ ਉਹਨਾਂ ਦੀ ਸ਼ਲਗਮਾਂ ਨੂੰ ਚੰਗੀ ਤਰ੍ਹਾਂ ਧੋ ਲਿਆ, ਸੁਕਾ ਲਿਆ ਤੇ ਇਹਨਾਂ ਦੀ ਹੁਣ ਆਪਾਂ ਕਟਿੰਗ ਕਰਾਂਗੇ। ਤੜਕਾ ਆਪਾਂ ਧਰ ਦਿੱਤਾ ਤੇ ਇਹਦੇ 'ਚ ਪਾਤਾ ਆਪਾਂ ਨਮਕ, ਸਵਾਦ ਅਨੁਸਾਰ ਪਾਉਣਾ ਤੁਸੀਂ ਨਮਕ, ਠੀਕ ਹੈ। ਤੇ ਹੁਣ ਪਾਵਾਂਗੇ ਆਪਾਂ ਜੀਰਾ। ਜੀਰਾ ਪਾ ਦਿੰਦੇ ਹਾਂ। ਇਹ ਜਿਹੜੀ ਸਬਜ਼ੀ ਸੀ ਨਾ, ਸਾਡੀ ਦਾਦੀਆਂ ਨਾਨੀਆਂ ਬਣਾਉਂਦੀਆਂ ਹੁੰਦੀਆਂ ਸੀ, ਸਾਡੀਆਂ ਮਾਵਾਂ ਬਣਾਉਂਦੀਆਂ ਸੀ, ਠੀਕ ਹੈ ਜੀ। ਅਸੀਂ ਤਾਂ ਖਾਧੀ ਵੀ, ਪਰ ਸਾਡੀ ਗਾਂਹ ਜਨਰੇਸ਼ਨ ਨੂੰ ਇਹ ਪਤਾ ਹੀ ਨਹੀਂ ਵੀ ਇਹਦੀ ਵੀ ਸਬਜ਼ੀ ਬਣਦੀ ਹੈ। ਮੈਂ ਇਸ ਕਰਕੇ ਵੀਡੀਓ ਬਣਾ ਰਹੀ। ਨਵੀਂ ਜਨਰੇਸ਼ਨ ਨੂੰ ਪਤਾ ਹੀ ਨਹੀਂ ਵੀ ਸ਼ਲਗਮਾਂ ਦੀ ਵੀ ਸਾਗ ਬਣਦਾ ਹੈ, ਸਬਜ਼ੀ ਬਣਦੀ ਹੈ, ਕਿਉਂਕਿ ਉਹਨਾਂ ਵਿਚਾਰਿਆਂ ਨੇ ਖਾਧੀ ਨਹੀਂ। ਬਾਹਰ ਬਾਹਰ ਰਹੇ ਬੱਚੇ, ਪੜ੍ਹਦੇ ਰਹੇ। ਅਤੇ ਇਹ ਬਹੁਤ ਸਵਾਦ ਬਣਦੀ ਹੈ, ਪੇਟ ਵਾਸਤੇ ਸ਼ਲਗਮ ਬਹੁਤ ਵਧੀਆ ਨੇ। ਮੈਂ ਕਿਸੇ ਦਿਨ ਤੁਹਾਨੂੰ ਦੱਸੂਗੀ ਸ਼ਲਗਮਾਂ ਦਾ ਸਾਗ ਵੀ ਬਣਾ ਕੇ ਵੀ ਕਿਵੇਂ ਬਣਾਉਣਾ। ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਮਿਰਚ ਪਾ ਲਈ ਆਪਾਂ ਸਵਾਦ ਅਨੁਸਾਰ, ਇੱਕ ਚਮਚ ਹਲਦੀ ਪਾ ਲਿਆ।
ਅਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ। ਹੁਣ ਆਪਾਂ ਥੋੜ੍ਹਾ ਜਿਹਾ ਕਰ ਦਾਂਗੇ ਪਾਣੀ ਐਡ। ਪਾਣੀ ਐਡ ਕਰਕੇ ਮਸਾਲਾ ਭੁੱਜਣ ਦਿਆਂਗੇ। ਲਓ ਜੀ, ਮਸਾਲਾ ਬਣ ਗਿਆ ਆਪਣਾ ਅਤੇ ਹੁਣ ਇਹਦੇ ਵਿੱਚ ਆਪਾਂ ਸ਼ਲਗਮ ਪਾ ਦਾਂਗੇ। ਦੋ ਕੁ ਸ਼ਲਗਮ ਨੂੰ ਆਪਾਂ ਫਰਾਈ ਮਸਾਲੇ ਵਿੱਚ ਕਰਾਂਗੇ। ਹੁਣ ਇਹਦੇ ਵਿੱਚ ਆਪਾਂ ਪਾਣੀ ਐਡ ਕਰ ਦਾਂਗੇ। ਪਾਣੀ ਮੈਂ ਗਰਮ ਕਰਕੇ ਪਾਉਣੀ ਆ, ਕਿਉਂਕਿ ਸਰਦੀ ਵਿੱਚ ਫਿਰ ਸਭ ਠੰਡਾ ਪਾਣੀ ਨਹੀਂ ਪਾਉਂਦੀ। ਪਾਣੀ ਗਰਮ ਹੋ ਗਿਆ ਆਪਣਾ, ਐਡ ਕਰਕੇ ਇਹਦੇ ਵਿੱਚ ਪਾ ਦਿੰਦੀ ਹਾਂ। ਐਡ ਕਰਤਾ ਪਾਣੀ ਆਪਾਂ ਅਤੇ ਲਓ ਜੀ, ਆਪਾਂ ਇਹਦੇ ਵਿੱਚ ਪਾਣੀ ਪਾਤਾ ਅਤੇ ਹੁਣ ਆਪਾਂ ਕੀ ਕਰਾਂਗੇ, ਹੁਣ ਇਹਦੇ 'ਤੇ ਕੁੱਕਰ ਦਾ ਢੱਕਣ ਲਾ ਦਾਂਗੇ, ਕਿਉਂਕਿ ਆਲੂ ਤਾਂ ਆਪਣੇ ਉਬਲੇ ਹੀ ਆ, ਉਹ ਬਾਅਦ 'ਚ ਪਾਵਾਂਗੇ ਅਤੇ ਸ਼ਲਗਮ ਬਣ ਜਾਣਗੇ। ਆਪਾਂ ਕੁੱਕਰ ਦੀ ਦਵਾ ਲਈ ਵਿਸਲ ਅਤੇ ਸ਼ਲਗਮ ਗਏ ਗਲ ਅਤੇ ਹੁਣ ਇਹਨਾਂ 'ਚ ਪਾ ਦਾਂਗੇ ਆਪਾਂ, ਵਿੱਚ ਪਾਵਾਂਗੇ ਆਲੂ। ਅਤੇ ਹੁਣ ਇਹਨੂੰ ਆਪਾਂ ਚਾਰ ਤੋਂ ਪੰਜ ਮਿੰਟ ਸਬਜ਼ੀ ਨੂੰ ਲੋ ਸਟੀਮ 'ਤੇ, ਆਹ ਗਰਮ ਪਾਣੀ ਸੀ ਆਪਾਂ ਹੋਰ ਵਿੱਚ ਐਡ ਕਰਤਾ, ਲੋ ਸਟੀਮ 'ਤੇ ਇਹਨੂੰ ਕਰਾਂਗੇ, ਲੋ ਫਲੇਮ 'ਤੇ, ਸੌਰੀ, ਅਤੇ ਸਬਜ਼ੀ ਬਣ ਜੂਗੀ। ਇਹ ਪਤਾ ਕੀ ਹੈ, ਇਹ ਸਾਡੇ ਸ਼ਲਗਮ ਵੀ ਘਰ ਦੇ ਆ, ਮੂਲੀਆਂ ਵੀ ਘਰ ਦੀਆਂ, ਪਾਲਕ ਵੀ ਘਰ ਦੀ ਹੈ, ਮੇਥੇ ਵੀ ਘਰ ਦੇ ਆ, ਸਾਗ ਵੀ ਘਰ ਦਾ, ਬਾਥੂ ਵੀ ਘਰ ਦਾ। ਸਾਰੀਆਂ ਚੀਜ਼ਾਂ ਅਸੀਂ ਆਪਦੇ ਖੇਤ 'ਚ ਲਾਈਆਂ ਵੀਆਂ, ਸਾਰੀਆਂ ਚੀਜ਼ਾਂ ਔਰਗੈਨਿਕ ਆ। ਹਲਦੀ ਵੀ, ਲਾਲ ਮਿਰਚ ਵੀ, ਸਭ ਚੀਜ਼ਾਂ ਅਸੀਂ ਆਪਣੇ ਖੇਤ 'ਚ ਲਾਈਆਂ, ਸਾਰੀਆਂ ਅਸੀਂ ਬਿਨਾਂ ਰੇਹ ਸਪਰੇਅ ਤੋਂ ਵਰਤਦੇ ਹਾਂ। ਅਤੇ ਮੈਂ ਤੁਹਾਨੂੰ ਵੀ ਬਣਾ ਬਣਾ ਕੇ ਦੱਸਦੀ ਹਾਂ। ਅਤੇ ਲਓ ਜੀ, ਆਪਾਂ ਇਹਦੇ 'ਚ ਕਰਤਾ ਧਨੀਆ ਐਡ ਤੇ ਸਬਜ਼ੀ ਆਪਣੀ ਗਈ ਫਾਣ ਤੇ ਬਹੁਤ ਟੇਸਟੀ ਬਣੂਗੀ। ਤੁਸੀਂ ਵੀ ਟਰਾਈ ਕਰਕੇ ਦੇਖਿਓ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਤੇ ਵੀਡੀਓ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ। ਤੇ ਆਪਣਾ YouTube ਤੇ ਵੀ ਚੈਨਲ ਹੈ Rajinder Kaur ਤੇਈ ਪੱਚੀ, ਉੱਥੇ ਵੀ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਬਣਾ ਕੇ ਦੇਖਿਓ, ਟਰਾਈ ਕਰਿਓ ਜ਼ਰੂਰ ਤੁਸੀਂ ਵੀ। ਬਾਕੀ ਤੁਸੀਂ ਜਦ ਬਣਾਓਗੇ ਫੇਰ ਹੀ ਪਤਾ ਲੱਗੂ ਕਿਵੇਂ ਬਣਦੀ ਹੈ। ਓਕੇ, ਬਾਏ। ਵੱਧ ਤੋਂ ਵੱਧ ਸ਼ੇਅਰ ਕਰ ਦਿਓ।